ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਤੁਹਾਨੂੰ ਅਸੀਂ ਪਿੰਡ ਬਿਲਗਾ ਦਾ ਜਿਹੜਾ ਪੁਲਿਸ ਸਟੇਸ਼ਨ ਆ, ਉਹਦੇ ਮੁਲਾਜ਼ਮਾਂ ਦੇ ਕਾਰਨਾਮੇ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਰਕਾਰਾਂ ਬੜੀਆਂ ਡੀਂਗਾਂ ਮਾਰਦੀਆਂ ਵੀ ਸਾਡੀ ਪੁਲਿਸ ਬੜੀ ਲੋਕਾਂ ਨੂੰ ਇਨਸਾਫ ਦਊ। ਇਨਸਾਫ ਕਿੱਦਾਂ ਦਾ ਮਿਲਦਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਇਹ ਮੁੰਡਾ ਆ ਦੀਪਕ ਕੁਮਾਰ, ਪੁੱਤਰ ਹੁਸਨ ਲਾਲ ਔਜਲਾ। ਇਹਦੇ ਕਹਿਣ ਮੁਤਾਬਕ ਇਹ ਪਿੰਡ ਦੀਆਂ ਤਿੰਨ ਔਰਤਾਂ ਮੈਨੂੰ ਵਾਰ-ਵਾਰ ਧਮਕੀਆਂ ਦਿੰਦੀਆਂ ਬਈ ਅਸੀਂ ਕੱਪੜੇ ਪਾੜ ਗਏ ਆ, ਤੇਰੇ ਤੇ ਇਲਜ਼ਾਮ ਲਾ ਕੇ ਤੇਰੇ ਤੇ ਪਰਚਾ ਦਰਜ ਕਰਾਉਣਾ। ਇਹਨੂੰ ਜਾਤੀ ਦਾ ਨਾਂ ਲੈ ਕੇ ਸ਼ਰੇਆਮ ਗਾਲਾਂ ਵੀ ਕੱਢੀਆਂ ਗਈਆਂ। ਇਹਨੇ ਦਰਖਾਸਤ ਵੀ ਦੇ ਦਿੱਤੀ, ਪਰ ਪੁਲਿਸ ਪਤਾ ਨਹੀਂ ਕਿਉਂ ਦੂਜੀ ਧਿਰ ਦੀ ਮਦਦ ਕਰਦੀ ਹੈ, ਇਹਦੀ ਉੱਥੇ ਸੁਣ ਕੋਈ ਨਹੀਂ ਰਿਹਾ। ਇਹ ਮੁੰਡਾ ਡਰਿਆ ਆ ਵੀ ਮੈਂ ਰਾਤ ਬਰਾਤੇ ਕਿਸੇ ਜ਼ਿਮੀਂਦਾਰ ਦੇ ਨਾਲ ਕੰਮ ਆ ਲੱਗਾ ਹੈ ਵੀ ਮੈਨੂੰ ਰਾਤੋਂ ਰਾਤ ਮੇਰਾ ਝੋਨੇ ਨੂੰ ਪਾਣੀ ਵੀ ਲਾਉਣ ਜਾਣਾ ਤਾਂ ਮੇਰਾ ਕੋਈ ਨੁਕਸਾਨ ਨਾ ਹੋ ਜਾਵੇ। ਦੂਜੀ ਘਟਨਾ ਤੁਹਾਨੂੰ ਦੱਸਦੇ ਹਾਂ, ਇਹ ਵੀ ਪਿੰਡ ਔਜਲਿਆਂ ਦੀ ਆ। ਦੋ ਧਿਰਾਂ ਦੇ ਵਿੱਚ ਗਗਨਦੀਪ ਵਾਲੀਆ ਤੇ ਜਸਵਿੰਦਰ ਲਾਲ ਪੁੱਤਰ ਹੁਸਨ ਲਾਲ, ਇਹ ਦੋ ਧਿਰਾਂ ਦੇ ਵਿੱਚ ਮਾਮੂਲੀ ਝਗੜਾ ਆ, ਸੇਮ ਧਾਰਾਵਾਂ ਆ ਦੋਹਾਂ ਪਾਰਟੀਆਂ ਦੀਆਂ। ਸਾਡਾ ਸੌਖਾ ਹੀ ਰਾਜੀਨਾਮਾ ਹੋ ਸਕਦਾ ਥਾਣੇ ਸੱਦ ਕੇ, ਪਰ ਪੁਲਿਸ ਨੇ ਇੱਕ ਧਿਰ ਦੀ FIR ਦਰਜ ਕਰ ਦਿੱਤੀ, ਦੂਜੀ ਧਿਰ ਦੀ FIR ਨਹੀਂ ਦਰਜ ਕੀਤੀ। ਜਿਹਦੇ ਉੱਤੇ FIR ਦਰਜ ਕਰ ਵੀ ਦਿੱਤੀ, ਉਹ ਤੋਂ 25,000 ਰੁਪਈਆ ਵੀ ਲੈ ਲਿਆ, 15,000 ਇੱਕ ਤੇ 10,000 ਇੱਕ। ਤੇ ਅੱਜ ਉਹਨਾਂ ਨੂੰ ਫੇਰ ਵੀ ਉਹਨਾਂ ਦੇ ਘਰ ਜਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਵਾ। ਇਹ ਹਾਲਾਤ ਆ ਪੁਲਿਸ ਦੇ। ਤੀਜੀ ਘਟਨਾ ਅਸੀਂ ਪਿਛਲੀ ਦਿਨਾਂ 'ਚ ਪਾਈ ਸੀ ਵੀਡੀਓ ਇੱਕ, ਅੱਜ ਤੋਂ ਕੋਈ ਲਗਭਗ ਮਹੀਨਾ ਕੁ ਪਹਿਲਾਂ, ਤੇ ਬਿਲਗੇ ਦੇ ਦੋ ASI ਨੇ ਸੰਗੋਵਾਲ ਪਿੰਡ ਦੇ ਵਿੱਚ ਇੱਕ ਬਜ਼ੁਰਗ ਔਰਤ ਦੇ ਚਪੇੜਾਂ ਵੀ ਮਾਰੀਆਂ ਤੇ ਉੱਥੇ ਇੱਕ ਬਜ਼ੁਰਗ ਦੇ, ਬੜਾ ਭਲਾ ਮਾਨਸ ਆਦਮੀ ਆ, ਉਹਦੀ ਜੇਬ ਦੇ ਵਿੱਚੋਂ 7300 ਰੁਪਈਆ ਵੀ ਕੱਢਿਆ। SHO Bilga ਸਾਹਿਬ ਦੇ ਅਸੀਂ ਨੋਟਿਸ ਲਿਆਂਦਾ, ਉਹਦੀ ਕੋਈ ਸੁਣਵਾਈ ਨਹੀਂ। ਉਦੋਂ ਅੱਗੇ ਇੱਕ ਔਜਲਿਆਂ ਦਾ ਹੀ ਕੇਸ ਆ। ਇੱਕ ਗਰੀਬ ਕਿਸਾਨ ਦੀ ਜ਼ਮੀਨ ਪੁਲਿਸ ਨੇ ਧੱਕੇ ਨਾਲ ਦੂਜੀ ਪਾਰਟੀ ਨੂੰ ਵਹਾ ਦਿੱਤੀ। ਉਹਦੇ ਸੰਬੰਧ ਦੇ ਵਿੱਚ ਇੱਕ ਪੰਚਾਇਤ, ਬਿਲਗਾ ਨਗਰ ਪੰਚਾਇਤ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਦੀ ਹਾਜ਼ਰੀ ਦੇ ਵਿੱਚ ਵੀ ਹੋਈ। ਫੈਸਲਾ ਉਦੋਂ ਇਹ ਹੋਇਆ ਸੀ ਵੀ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਤੁਸੀਂ ਉਹ ਜ਼ਮੀਨ ਜਿਹੜੀ ਜਿਉਂ ਦੀ ਤਿਉਂ ਪਈ ਆਈ ਰਹਿਣ ਦਿਓ, ਵਾਹੁਣੀ ਕਿਸੇ ਨੇ ਨਹੀਂ। ਪਰ ਪੁਲਿਸ ਨੇ ਖੁਦ ਜਾ ਕੇ ਉਹ ਜ਼ਮੀਨ ਜਿਹੜੀ ਉੱਥੇ ਵਹਾਈ। ਇਹ ਤੋਂ ਪਹਿਲਾਂ ਵੀ ਹੋਰ ਤੁਹਾਨੂੰ ਇੱਕ ਉਦਾਹਰਨ ਦਿੰਦਾ। ਪਿੰਡ ਬੁਰਜ ਹਸਨ ਤਲਵਣ ਦੇ ਲਾਗੇ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਮੁੰਡੇ ਕੋਲ ਸ਼ਰਾਬ ਫੜੀ ਗਈ ਉੱਥੇ। 30,000 ਨਾਲ ਉਹਦਾ ਸੌਦਾ ਮੁਕਾ ਲਿਆ, 30,000 ਸ਼ਰਾਬ ਛੱਡਣ ਦਾ। ਉਹਦਾ ਗਰੀਬ ਪਿਓ, ਉਹਨੇ 15,000 ਰੁਪਈਆ ਕਿਤਿਓਂ 2% ਵਿਆਜ ਤੇ ਲੈ ਕੇ ਮੀਡੀਏਟਰ ਬੰਦਾ ਜਿਹਨੇ ਸੌਦਾ ਕਰਾਇਆ ਸੀ ਉਹਨੂੰ ਫੜਾ ਤੇ, ਬਾਕੀ ਦਾ ਉਹ ਤੋਂ 15,000 ਦਾ ਇੰਤਜ਼ਾਮ ਨਹੀਂ ਹੋਇਆ।
ਇੱਥੇ ਦੇ ASI ਸਾਹਿਬ ਨੇ ਜਿਹਦੇ ਕੋਲ ਕੇਸ ਸੀ, ਉਹ ਕਹਿੰਦਾ ਮੈਂ ਲੈਣਾ ਤਾਂ 30,000 ਹੀ ਲੈਣਾ, ਨਹੀਂ ਤਾਂ ਮੈਂ ਪੈਸਾ 15,000 ਨਹੀਂ ਲੈਣਾ। ਸ਼ਰਾਬ ਦਾ ਕੇਸ ਤਾਂ ਨਹੀਂ ਪਿਆ ਉਹਦੇ ਉਹਨਾਂ ਦਿਨਾਂ ਦੇ ਵਿੱਚ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੁੱਸੇ 'ਚ ਉਸ ਬੰਦੇ ਤੇ, ਮੁੰਡੇ ਤੇ ਜਾਂ ਗੋਲੀਆਂ ਪੀ ਕੇ ਪਾਈਆਂ ਗਈਆਂ ਜਾਂ ਕਿਸੇ ਤਰ੍ਹਾਂ ਉਹਨੂੰ ਘਰੋਂ ਇਹ ਕਹਿ ਕੇ ਚੱਕਿਆ ਵੀ ਅਸੀਂ ਤੈਨੂੰ ਸੈਂਟਰ ਦੇ ਵਿੱਚ ਸਰਕਾਰੀ ਛੱਡ ਦਿੰਦੇ ਹਾਂ, ਪਰ ਉਹਨੂੰ ਜੇਲ੍ਹ ਭੇਜ ਦਿੱਤਾ। ਇਹ ਹਾਲਾਤ ਆ ਪੁਲਿਸ ਦੇ। ਇਹ ਤੋਂ ਪਹਿਲਾਂ ਇੱਕ ਪਿੰਡ ਘੋਡਿਆਂ ਦੀ ਇੱਕ ਬੀਬੀ, ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ ਵੀ ਉਹ ਵੀ ਕਹਿੰਦੀ ਵੀ ਮੇਰੇ ਜ਼ਮੀਨ ਦਾ ਝਗੜਾ ਸਾਡੇ ਪਰਿਵਾਰ ਦੇ ਨਾਲ, ਤੇ ਮੇਰੇ ਤੋਂ ਪੁਲਿਸ ਪੈਸੇ ਲੈ ਗਈ ਤੇ ਮਦਦ ਦੂਜੇ ਪਾਸੇ ਕਰਦੇ ਆ। ਕਹਿਣ ਦਾ ਭਾਵ ਇੰਨਾ ਭੱਠਾ ਬੈਠ ਗਿਆ ਬਿਲਗਾ ਪੁਲਿਸ ਵਾਲਿਆਂ ਦਾ। ਅਸੀਂ SHO ਸਾਹਿਬ ਦੇ ਕਈ ਵਾਰੀ ਨੋਟਿਸ ਦੇ ਵਿੱਚ ਵੀ ਲਿਆਉਂਦੇ ਆ, ਕੋਈ ਸੁਣਵਾਈ ਨਹੀਂ। ਅੱਜ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਹਾਂ, ਅਸੀਂ ਅੱਜ ਆ ਮੀਟਿੰਗ ਕਰਕੇ ਇੱਥੇ ਅਸੀਂ 30 ਆ ਜੂਨ, ਦਿਨ ਸ਼ਾਇਦ ਸੋਮਵਾਰ ਆਉਂਦਾ, ਅਸੀਂ ਬਿਲਗਾ ਥਾਣਾ ਦੇ ਸਾਹਮਣੇ ਬੜਾ ਜ਼ਬਰਦਸਤ ਰੋਸ ਪ੍ਰਗਟ ਕਰਾਂਗੇ। ਇਹ ਮੁੰਡੇ ਨੂੰ ਜੁੱਤੀ, ਜਿਹੜੀ ਇਹਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਇਹਦਾ ਅਸੀਂ ਪੂਰਾ ਇਨਸਾਫ ਲੈ ਕੇ ਰਹਿਣਾ। ਜੇ ਪੁਲਿਸ ਨੇ ਇਨਸਾਫ ਨਾ ਦਿੱਤਾ, ਅਸੀਂ ਦੂਜੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਉਹਨਾਂ ਨੂੰ ਵੀ ਨਾਲ ਲਵਾਂਗੇ ਤੇ ਹਰ ਹਾਲਤ ਦੇ ਵਿੱਚ ਆ ਜਿਹੜੇ ਪੁਲਿਸ ਨੇ ਪੈਸੇ ਲਏ ਆ, ਇਹਨਾਂ ਦੀ ਜਵਾਬਦੇਹੀ ਕੀਤੀ ਜਾਵੇਗੀ। ਔਰ ਮੈਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਇੱਥੇ ਦੇ DSP ਸਾਹਿਬ ਫਿਲੌਰ ਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੀ ਅੱਜ ਅਸੀਂ ਵੀਡੀਓ ਬੜੀ ਜ਼ਿੰਮੇਵਾਰੀ ਨਾਲ ਪਾ ਰਹੇ ਹਾਂ, ਇਹ ਤੇ ਪੂਰੀ ਤਰ੍ਹਾਂ ਗੌਰ ਕਰਕੇ ਇੱਥੇ ਦੇ ਪ੍ਰਸ਼ਾਸਨ ਨੂੰ ਜਵਾਬਦੇਹ ਬਣਾਇਆ ਜਾਵੇ। ਤੇ ਮੈਂ ਅੰਤ ਦੇ ਵਿੱਚ ਫੇਰ ਅੱਜ ਦੀ ਇਸ ਮੀਟਿੰਗ ਦੇ ਵੱਲੋਂ ਮੈਂ ਸਮੁੱਚੇ ਤਹਿਸੀਲ ਫਿਲੌਰ ਦੇ ਵਿੱਚੋਂ ਕਿਸਾਨ ਜਥੇਬੰਦੀ ਨੂੰ, ਜਮਹੂਰੀ ਕਿਸਾਨ ਸਭਾ ਵੱਲੋਂ ਬੇਨਤੀ ਕਰਦਾ, ਦਿਹਾਤੀ ਮਜ਼ਦੂਰ ਸਭਾ ਵੱਲੋਂ, ਨੌਜਵਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਅਸੀਂ ਪਹੁੰਚ ਕਰਾਂਗੇ, ਇੱਕ ਵੱਡਾ ਇਕੱਠ ਪਿੰਡ ਦੇ ਇੱਕ ਪਾਸੇ ਕਰਾਂਗੇ 30 ਤਰੀਕ ਨੂੰ ਤੇ ਮਾਰਚ ਕਰਕੇ ਸਾਰੇ ਪਿੰਡ ਦੇ ਵਿੱਚ ਪੁਲਿਸ ਦਾ ਜਲੂਸ ਕੱਢ ਕੇ 30 ਜੂਨ ਸੋਮਵਾਰ ਨੂੰ ਅਸੀਂ ਪੂਰੇ 10 ਵਜੇ ਇੱਕ ਪਾਸੇ ਇਕੱਠੇ ਹੋਵਾਂਗੇ ਪਿੰਡ ਦੇ ਵਿੱਚ ਤੇ ਪਿੰਡ 'ਚ ਪੂਰਾ ਮਾਰਚ ਕਰਕੇ ਝੰਡੇ ਲੈ ਕੇ ਥਾਣੇ ਸਾਹਮਣੇ ਧਰਨਾ ਦਿੱਤਾ ਜਾਊਗਾ। ਤਾਂ ਮੈਂ ਸਾਰੇ ਫੇਰ ਇੱਕ ਵਾਰੀ ਸਾਥੀਆਂ ਨੂੰ ਬੇਨਤੀ ਕਰਦਾ ਵੀ ਇਸ ਲੋਕਾਂ ਨੂੰ ਇਨਸਾਫ ਲੈਣ ਦੇ ਲਈ 30 ਜੂਨ ਨੂੰ ਪਿੰਡ ਬਿਲਗਾ ਵਿਖੇ ਪਹੁੰਚੋ, ਤਾਂ ਕਿ ਜਿਹੜੇ ਮਾਰੇ ਮਾਰੇ ਲੋਕ ਫਿਰਦੇ ਆ, ਜਿਨ੍ਹਾਂ ਦੀ ਕੋਈ ਸੁਣਦਾ ਨਹੀਂ, ਇਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।